1947, ਉਦੋਂ ਬਾਅਦ ਅੱਜ 77 ਸਾਲ ਹੋ ਗਏ ਹੈ, ਸਾਡਾ ਬੇੜਾ ਪੱਤਣ ਤੇ ਨਹੀਂ ਲੱਗ ਰਿਹਾ। ਕੋਈ ਵਜ੍ਹਾ ਤਾਂ ਹੋਣੀ ਚਾਹੀਦੀ ਹੈ ਕਿ ਇੱਕ ਕੌਮ ਹੈ, ਇਹ ਗੁਰੂਆਂ ਨੇ ਪੈਦਾ ਕੀਤੀ ਹੈ, ਅਕਾਲ ਪੁਰਖ ਨੇ ਪੈਦਾ ਕੀਤੀ ਹੈ। ਇੱਕ ਨਵਾਂ ਧਰਮ ਤੇ ਨਵੀਂ ਕੌਮੀਅਤ ਸਾਨੂੰ ਗੁਰੂ ਨਾਨਕ ਸਾਹਿਬ ਦੇ ਕੇ ਗਏ ਹੈ। ਇੰਨੀਆਂ ਬਹਾਦਰੀਆਂ ਕੀਤੀਆਂ, ਆਪਣੇ ਰਾਜ ਬਾਬਾ ਬੰਦਾ ਸਿੰਘ ਬਹਾਦਰ ਦਾ, ਮਹਾਰਾਜਾ ਰਣਜੀਤ ਸਿੰਘ ਦਾ ਸਥਾਪਿਤ ਕਰਨ ਨੂੰ। ਪਰ ਹੁਣ ਇਹ ਸਾਨੂੰ ਕੀ ਹੋ ਗਿਆ ਹੈ ਕਿ ਅਸੀਂ ਆਪਣੀਆਂ ਇਲੈਕਸ਼ਨਾਂ ਪਾਰਲੀਮੈਂਟ ਦੀਆਂ ਨਹੀਂ ਕਰਾ ਸਕਦੇ। 32-32 ਸਾਲਾਂ ਤੋਂ ਆਪਣੇ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਹੈ, ਉਹ ਨਹੀਂ ਛਡਾ ਸਕੇ। ਸੂਬੇ ਦੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ, ਰਾਜਸਥਾਨ, ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਰਹਿ ਗਏ ਹੈ, ਉਹ ਵਾਪਸ ਨਹੀਂ ਕਰਾ ਸਕੇ। ਇਹਦੀ ਵਜ੍ਹਾ ਕੀ ਹੈ? ਮੈਨੂੰ ਲੱਗਦਾ ਹੈ ਕਿ ਵਜ੍ਹਾ ਇਹ ਹੈ ਕਿ ਅਸੀਂ 77 ਸਾਲਾਂ ਦੇ ਵਿੱਚ ਗੁਲਾਮੀ ਨੂੰ ਕਬੂਲ ਕਰ ਲਿਆ। ਅੱਜ ਵੋਟਾਂ ਦਾ ਰਾਜ ਹੈ। ਅਮਨ ਪਸੰਦ ਤਰੀਕੇ ਦੇ ਨਾਲ ਆਪਾਂ ਆਪਣੀ ਹਕੂਮਤ ਕਾਇਮ ਕਰ ਸਕਦੇ ਹਾਂ, ਪਰ ਅਸੀਂ ਨਾ ਲੜਾਈ ਕਰਦੇ ਹਾਂ, ਨਾ ਵੋਟ ਪਾਉਂਦੇ ਹਾਂ, ਤੇ ਬਗੈਰ ਰਾਜ ਤੋਂ, ਬਗੈਰ ਇੱਜ਼ਤ ਤੋਂ ਆਪਾਂ ਲੱਗੇ ਤੁਰੇ ਫਿਰਦੇ ਹਾਂ।
ਕਦੇ ਅਸੀਂ ਵੋਟ ਬਾਦਲਾਂ ਨੂੰ ਪਾ ਦਿੰਦੇ ਆਂ, ਕਾਂਗਰਸ ਨੂੰ ਪਾ ਦਿੰਦੇ ਆਂ, ਆਮ ਪਾਰਟੀ ਨੂੰ ਪਾ ਦਿੰਦੇ ਆਂ, ਜਿਨ੍ਹਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ। ਹੁਣ ਮੈਨੂੰ ਦੱਸੋ, 4 ਜੂਨ, 3-4 ਮਹੀਨੇ ਹੋਏ ਐ, ਇਲੈਕਸ਼ਨ ਹੋਏ ਐ। ਜੂਨ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤੱਤਾ ਹੈ, ਕਿਉਂ ਕਰਕੇ 6 ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ, ਪਰ ਤਾਂ ਵੀ ਅੱਜ ਭੰਬਲ ਭੂਸੜਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਦੇ ਵੀ ਖਾਲਿਸਤਾਨ ਦੀ ਗੱਲ ਨਹੀਂ ਕਰਕੇ ਗਏ। ਇਹ ਮੈਂ ਨਹੀਂ ਕਹਿੰਦਾ, ਇਹ ਉਹ ਕਹਿੰਦੇ ਐ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ, ਉਹਨਾਂ ਨਾਲ ਰਹੇ ਐ। ਕੀ ਗੁਲਾਮ ਰਹਿ ਕੇ ਅਸੀਂ ਕੀ ਖੱਟਿਆ? ਗੁਲਾਮੀ ਦੇ ਵਿੱਚ ਕੋਈ ਖੱਟ ਸਕਦਾ? ਕੋਈ ਸਿਪਾਹੀ ਸਾਨੂੰ ਫੜ ਕੇ ਲੈ ਜਾਂਦਾ, ਕੋਈ ਦਿੱਲੀ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ, ਕੋਈ ਕੁਛ ਕਰਦਾ, ਇਹ ਕੋਈ ਇੱਜ਼ਤ ਹੈ? ਮੈਨੂੰ ਇਹਦੀ ਸਮਝ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆਂ ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ। 4 ਤਰੀਕ ਨੂੰ ਵੋਟਾਂ ਪੈਂਦੀਆਂ, 6 ਤਰੀਕ ਨੂੰ ਘੱਲੂਘਾਰਾ ਦਿਵਸ ਹੈ ਤੇ ਅਸੀਂ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ 8 ਕਾਂਗਰਸ ਦੇ ਐਮਪੀ ਜਿਤਾ ਕੇ ਭੇਜਤੇ, ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ, ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ।
ਤੇ ਬੀਜੇਪੀ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ। ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ? 92 ਸੀਟਾਂ ਅਸੈਂਬਲੀ ਚ ਆਪਾਂ ਨੇ ਦੇਤੀਆਂ। ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਪ ਹੈ? ਕਦੇ ਆਪਾਂ ਸਿਆਣੀ ਗੱਲ ਹੀ ਕਰ ਲਿਆ ਕਰੀਏ। ਜਦੋਂ ਮੈਨੂੰ ਤੁਸੀਂ ਨਵਾਂ ਜੀਵਨ ਦਿੱਤਾ 1999 ਦੇ ਵਿੱਚ, ਵੋਟਾਂ ਪਾ ਕੇ ਮੈਨੂੰ ਛਡਾਇਆ, ਮੈਂ ਤੁਹਾਡੇ ਮਾਝੇ ਦਾ ਐਮਪੀ ਬਣਿਆ। ਜਿੱਥੇ ਮੈਂ ਜਾਂਦਾ, ਮੈਂ ਲੋਕਾਂ ਦੇ ਰਿਵਾਜ ਦੇਖਦਾ, ਕੰਮ ਦੇਖਦਾ, ਹਾਲਤ ਦੇਖਦਾ। ਉਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਕਿ ਵੱਡਾ ਘਰ ਹੋਵੇ, ਛੋਟਾ ਘਰ ਹੋਵੇ, ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨਿਆ ਹੁੰਦਾ ਸੀ। ਕੋਈ ਪੱਠੇ ਢੋਣ ਨੂੰ, ਕੋਈ ਇੱਟਾਂ ਢੋਣ ਨੂੰ, ਕੋਈ ਕੁਛ ਵੀ। ਪਰ ਖੋਤੇ ਨੂੰ ਆਪਾਂ ਕਹਿੰਦੇ ਹਾਂ ਕਿ ਇਹ ਬੇਵਕੂਫ ਜਾਨਵਰ ਹੈ। ਪਰ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ, ਜੇ ਕਿਸੇ ਪੈਸੇ ਤੋਂ, ਵੱਟ ਤੋਂ ਖੋਤਾ ਠੇਡਾ ਖਾ ਜੇ, ਉਹਦੀਆਂ ਅੱਖਾਂ ਬੰਨ ਦੋ, ਉਹਨੂੰ ਕਹੋ ਚੱਲ, ਉਹ ਰਸਤੇ ਨਹੀਂ ਜਾਂਦਾ ਹੈਗਾ। ਤੇ ਆਪਾਂ ਨੂੰ ਤਾਂ ਇਨਸਾਨੀਅਤ ਦਿੱਤੀ ਹੈ ਸਾਡੇ ਗੁਰੂਆਂ ਨੇ।